ਓਏ, ਤੂੰ ਸਾਰੀ ਦਿਹਾੜੀ ਬੈਠਾ ਸ਼ਰਾਬ ਪੀ ਜਾਇਆ ਕਰ। ਆ ਦੇਖ ਲੈ, ਤੇਰੇ ਭਰਾ ਨੇ ਮਿਹਨਤ ਕਰਕੇ ਸਾਈਕਲ ਖਰੀਦ ਲਿਆ।
ਮੇਰਾ ਕੀ ਆ ਬਾਈ, ਮੈਂ ਤਾਂ ਪੀ ਰਿਆਂ ਔਰ ਜੀ ਰਿਆਂ, ਐਸ਼ ਕਰੀਦੀ ਆਪਣੀ।
ਓਏ ਸ਼ਰਾਬੀ, ਹਜੇ ਵੀ ਸ਼ਰਾਬ ਪੀ ਚੱਲ ਬੈਠਾ। ਆ ਦੇਖ ਲੈ, ਤੇਰੇ ਭਰਾ ਨੇ ਨਵਾਂ ਮੋਟਰਸਾਈਕਲ ਲੈ ਲਿਆ ਮਿਹਨਤ ਕਰਕੇ।
ਅੱਛਾ। ਤੇਰੇ ਮਜ਼ੇ ਆ ਬਾਈ, ਠੀਕ ਆ ਠੀਕ ਆ, ਮੌਜਾਂ ਕਰ, ਲੈ ਲਿਆ, ਵਧਾਈਆਂ ਤੈਨੂੰ ਬਾਈ।
ਸੈਕਿੰਡ ਹੈਂਡ ਗੱਡੀ ਲੈ ਲਈ। ਕੋਈ ਨਹੀਂ, ਹੁਣ ਅੱਜ ਜਾ ਕੇ ਨਾ ਆਪਣੇ ਸ਼ਰਾਬੀ ਦੋਸਤ ਮੂਹਰੇ ਨੰਬਰ ਬਣਾਉਣਾ ਵਾ, ਉਹਨੂੰ ਮੈਂ ਦੱਸਦਾ ਵਾਂ ਵੀ ਮਿਹਨਤ ਕਰਕੇ ਕਿਵੇਂ ਕਰੀਦਾ ਆਪਦਾ। ਇਹ ਕਿੱਥੇ ਗਿਆ? ਅੰਕਲ ਖੜਾ, ਅੰਕਲ ਨੂੰ ਪੁੱਛਦਾ। ਅੰਕਲ ਜੀ।
ਹਾਂਜੀ।
ਇੱਥੇ ਨਾ ਇੱਕ ਸ਼ਰਾਬੀ ਬੈਠਾ ਹੁੰਦਾ ਸੀਗਾ, ਉਹ ਦੀਂਹਦਾ ਨਹੀਂ ਹੈਗਾ, ਕਿੱਧਰ ਚਲਿਆ ਗਿਆ ਜੀ?
ਅੱਗੇ ਤਾਂ ਰੋਜ਼ ਬੈਠਾ ਰਹਿੰਦਾ ਇੱਥੇ, ਦਾਰੂ ਪੀਂਦਾ ਰਹਿੰਦਾ। ਹੁਣ ਤਾਂ 4-5 ਦਿਨ ਹੋ ਗਏ ਆਇਆ ਨਹੀਂ ਇੱਥੇ, ਪਤਾ ਨਹੀਂ ਕਿੱਧਰ ਚਲਿਆ ਗਿਆ।
ਅੱਛਾ ਜੀ, ਚਲੋ ਕੋਈ ਨਹੀਂ, ਦੇਖ ਲੈਂਦੇ ਜੀ।
लेकिन ये साला कर क्या रहा है यहाँ पे?
ਉਹ ਬਿੰਨੀ, ਤੂੰ ਇੱਥੇ ਬੈਠਾ, ਮੈਂ ਤੈਨੂੰ ਉੱਥੇ ਦੇਖਦਾ ਸੀ ਤੇਰੇ ਅੱਡੇ ਤੇ। ਕਿੱਧਰ ਗੁੰਮ ਗਿਆ ਭਰਾਵਾ ਤੂੰ?
ਕੁਛ ਨਹੀਂ ਬਾਈ ਯਾਰ, ਉਹ ਤਾਂ ਮੈਂ ਟਿਕਾਣਾ ਬਹੁਤ ਦਿਨ ਦਾ ਛੱਡਤਾ।
ਨਾਲੇ ਆਹ ਕਿੱਥੇ ਬੈਠਾ ਵਾਂ? ਕਿਹਦੇ ਘਰ ਦੇ ਬਾਹਰ ਬੈਠਾ ਇਹ?
ਉਹ ਮੇਰੇ ਕੋਲ ਬੋਤਲਾਂ ਬਹੁਤ ਇਕੱਠੀਆਂ ਹੋਈਆਂ ਸੀਗੀਆਂ।
ਹਾਂ।
ਉਹ ਮੈਂ ਸਾਰੀਆਂ ਬੋਤਲਾਂ ਵੇਚ ਕੇ ਆਹ ਘਰ ਲੈ ਲਿਆ ਸਾਰਾ ਨਵਾਂ ਮੈਂ।
ਹੈਂ?
ਹਾਂ। ਉਹ ਨਾਲੇ ਮੈਂ ਸੁਣਿਆ ਸੀ ਤੂੰ ਵੀ ਕੋਈ ਗੱਡੀ ਲਈ ਆ ਪੁਰਾਣੀ ਸੈਕਿੰਡ ਹੈਂਡ।
ਹਾਂ ਹਾਂ ਵੀਰੇ, ਮੈਂ ਆਲਟੋ ਲਈ ਆ ਯਾਰ।
ਮੇਰੇ ਕੋਲ ਵੀ ਯਾਰ ਦਾਰੂ ਦੀ ਬੋਤਲਾਂ ਦੇ ਢੱਕਣ ਬਹੁਤ ਇਕੱਠੇ ਹੋ ਗਏ ਸੀਗੇ, ਉਹ ਸਾਰੇ ਵੇਚ ਕੇ ਆਹ ਸੈਕਿੰਡ ਹੈਂਡ ਐਂਡੈਵਰ ਲਈ ਆ ਬਾਈ ਮੈਂ।
अबे साले।